ਇਹ ਵੀਡੀਓ ਪਾਕਿਸਤਾਨ ਤੋਂ, ਜਿਹਦੇ ਵਿੱਚ ਕਿ ਇਸ ਨਾਲ ਖੜ੍ਹੀ ਕੁੜੀ ਦੇ ਉੱਤੇ ਚੋਰੀ ਦਾ ਕੇਸ ਪਵਾ ਕੇ ਇਹਨੂੰ ਗ੍ਰਿਫਤਾਰ ਕਰਵਾਇਆ ਗਿਆ। ਦੇਖੋ, ਜਦ ਕਿ ਇਹ ਪੁਲਿਸ ਦੀ ਕਸਟਡੀ ਦੇ ਵਿੱਚ ਇਸ ਤੋਂ ਜਿਹੜੀ ਬਰਾਮਦ ਹੋਈਆਂ ਚੀਜ਼ਾਂ, ਜਿਹਦੇ ਵਿੱਚ ਇਹਦੇ ਉੱਤੇ ਉਲਟਾ ਇਲਜ਼ਾਮ ਸੀਗਾ ਵੀ ਇਹ ਗਹਿਣੇ ਤੇ ਮੋਬਾਈਲ ਵਗੈਰਾ, ਰੋਲਸ ਰੋਇਸ ਦੀ ਘੜੀ ਵੀ ਇਹਨੇ ਚੋਰੀ ਕੀਤੀ, ਜਦ ਕਿ ਉਹ ਬਾਅਦ ਦੇ ਵਿੱਚ ਖੁਦ ਦੀ ਕੇਸ ਪ੍ਰਾਪਰਟੀ ਇਸ ਦੀ ਸਾਬਤ ਹੋ ਗਈ ਹੈ। ਤੇ ਪੂਰੀ ਡਿਟੇਲ ਦੇਖਣ ਦੇ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ।
ਹਾਂਜੀ, ਸਵਾਗਤ ਹੈ ਸਭ ਦਾ knowFact 'ਚ। ਤੇ ਅੱਜ ਦਾ ਫੈਕਟ ਜੋ ਪੁਰਾਣੀਆਂ ਆਪਣੀਆਂ ਕੁਛ ਗੱਲਾਂ ਨੇ ਵੀ ਜਿਵੇਂ ਕਹਿੰਦੇ ਵੀ ਹੁੰਦੇ ਵੀ ਜੇ ਜਦ ਕੁੱਤੀ ਚੋਰਾਂ ਨਾਲ ਰਲ ਜਾਵੇ ਤੇ ਫਿਰ ਤਾਂ ਰੱਬ ਹੀ ਰਾਖਾ, ਜਾਂ ਜਦੋਂ ਵਾੜ ਹੀ ਜਿਹੜੀ ਆ ਉਹ ਖੇਤ ਨੂੰ ਖਾਣ ਲੱਗ ਜਾਵੇ ਤੇ ਫਿਰ ਉਸ ਵਾੜ ਦਾ ਕੋਈ ਫਾਇਦਾ ਨਹੀਂ। ਇਹ ਸਟੋਰੀ ਜਿਹੜੀ ਹੈ ਇਹ ਬੇਸਡ ਹੈ ਜੀ ਇੱਕ ਪਾਕਿਸਤਾਨ ਦੇ ਵਿੱਚ ਪਾਕਿਸਤਾਨੀ ਬੰਦੇ ਨੇ, ਉਹਦੇ ਪਰਿਵਾਰ ਨੇ ਮਿਲ ਕੇ ਕਾਰਾ ਕੀਤਾ, ਜਿਹਦੇ ਵਿੱਚ ਤੁਹਾਨੂੰ ਦੱਸਾਂ ਕਿ ਜਿਵੇਂ ਆਪਣੇ ਇੰਡੀਆ 'ਚੋਂ ਵੀ ਸਾਊਦੀਅਰਬ ਜਾਂਦੇ ਨੇ ਕੰਮ ਕਾਰ ਕਰਨ, ਐਵੇਂ ਪਾਕਿਸਤਾਨ ਦੇ ਵਿੱਚੋਂ ਕੋਈ ਪਰਸਨ ਸਾਊਦੀਅਰਬ ਪਿਛਲੇ 2-3 ਦਸ਼ਕਾਂ ਤੋਂ ਕੰਮ ਕਰ ਰਿਹਾ ਸੀ ਤੇ ਉਹਨੇ ਪਿੱਛੋਂ ਆਪਣੇ ਪਰਿਵਾਰ ਦੇ ਹੋਰ ਵੀ ਮੈਂਬਰ ਉੱਥੇ ਬੁਲਾਏ, ਆਪਣੇ ਮੁੰਡੇ, ਆਪਣੇ ਭਰਾ। ਤੇ ਹੁਣ ਪਿਛਲੇ ਸਮੇਂ ਦੌਰਾਨ ਜਦੋਂ ਆਪਣੇ ਇੰਡੀਆ ਦੇ ਵਿੱਚ ਵੀ ਹੜ੍ਹ ਵਗੈਰਾ ਨਾਲ ਪੰਜਾਬ 'ਚ ਕਾਫੀ ਨੁਕਸਾਨ ਹੋਇਆ ਤੇ ਇਸੇ ਤਰ੍ਹਾਂ ਨਾਲ ਲਹਿੰਦੇ ਪੰਜਾਬ ਵੱਲ ਵੀ ਕਾਫੀ ਨੁਕਸਾਨ ਹੋਇਆ, ਜਿਸ ਦੇ ਵਿੱਚ ਉਹਨਾਂ ਜਿਹੜੇ ਸਾਊਦੀਅਰਬ ਰਹਿੰਦੇ ਸੀ ਬੰਦੇ, ਉਹਨਾਂ ਨੇ ਉੱਥੋਂ ਦੇ ਮਾਲਕਾਂ ਦੀ ਇੱਕ ਕੋਈ ਕੁੜੀ ਹੈ ਜਿਹਦਾ ਨਾਮ ਨੂਰ ਹੈ, ਮੈਂ ਵੀਡੀਓ ਅੱਗੇ ਤੁਹਾਨੂੰ ਦਿਖਾਊਂਗਾ। ਤੇ ਉਸ ਨੂਰ ਨਾਮ ਦੀ ਜਿਹੜੀ ਉਹ ਕੁੜੀ ਹੈ ਤੇ ਉਹ ਨਾ ਜਿਵੇਂ ਐਨਜੀਓ ਵਰਕ ਕਰਦੀ ਹੈ, ਵੀ ਜਿਵੇਂ ਇਸ ਤਰ੍ਹਾਂ ਦੀ ਕਿਤੇ ਵੀ ਕੋਈ ਕ੍ਰਾਈਸਿਸ ਆਵੇ ਤਾਂ ਉਹ ਉੱਥੇ ਹੈਲਪ ਦੇ ਲਈ ਚਲੀ ਜਾਂਦੀ ਹੈ। ਤੇ ਉਹਨਾਂ ਨੇ ਉਸ ਲੇਡੀਜ਼ ਨੂੰ ਕਹਿ ਕੁਹਾ ਕੇ ਵੀ ਆਪਣੇ ਪਾਕਿਸਤਾਨ ਬੁਲਾ ਲਿਆ ਵੀ ਇੱਥੇ ਬਹੁਤ ਮਾੜੇ ਹਾਲਾਤ ਨੇ, ਵੀ ਫਲੱਡ ਵਗੈਰਾ ਆਏ ਹੋਏ ਨੇ, ਵੀ ਤੁਸੀਂ ਵੈਸੇ ਵੀ ਮਦਦ ਕਰਦੇ ਹੋ ਲੋਕਾਂ ਦੀ ਤੇ ਤੁਸੀਂ ਆਓ ਤੇ ਆਹ ਮਦਦ ਕਰੋ, ਸਾਡੇ ਪਾਕਿਸਤਾਨ ਦੇ ਬਹੁਤ ਬੁਰੇ ਹਾਲਾਤ ਨੇ। ਤੇ ਉਹ ਉੱਥੋਂ 4 ਲੱਖ ਰਿਆਲ, ਇਸ ਵੇਲੇ 1 ਰਿਆਲ ਦੀ ਕੀਮਤ ਮੇਰੇ ਹਿਸਾਬ ਨਾਲ 22-23 ਰੁਪਏ ਦੇ ਨੇੜੇ ਤੇੜੇ ਚੱਲ ਰਹੀ ਹੋਣੀ ਹੈ। ਤੇ ਉਹ ਦੇਖੋ ਵੀ ਉਹ ਮੇਰੇ ਹਿਸਾਬ ਨਾਲ 22-23 ਲੱਖ ਰੁਪਈਆ ਇੰਡੀਅਨ ਜਾਂ ਪਾਕਿਸਤਾਨ 'ਚ ਤਾਂ ਹੋਰ ਵੀ ਕਰੰਸੀ ਰੇਟ ਜ਼ਿਆਦਾ ਵਾ। ਉੱਥੇ ਇਹਦਾ ਮੇਰੇ ਹਿਸਾਬ ਨਾਲ ਚੈੱਕ ਕਰ ਲੈਂਦੇ ਹਾਂ, ਮੈਂ ਚੈੱਕ ਕਰਕੇ ਹੁਣੀ ਦੱਸ ਦੇ ਰਿਹਾ।
ਤੇ ਪਾਕਿਸਤਾਨ ਦਾ 74 ਰੁਪਈਏ ਤੇ 94 ਪਾਕਿਸਤਾਨੀ ਪੈਸੇ, ਉਹ ਇੰਨੀ ਕਰੰਸੀ ਜਿਹੜੀ ਨਗਦ ਉਹ ਲੈ ਕੇ ਆਈ ਸੀ। ਇਸ ਤੋਂ ਇਲਾਵਾ ਵੀ ਕੁਛ ਹੋਊਗਾ। ਤੇ ਉਸ ਤੋਂ ਇਲਾਵਾ ਉਹਦੇ ਕੋਲ ਦੇਖੋ ਜੀ ਗੋਲਡ ਸੀ, ਚੈਨ, ਰਿੰਗ, ਹੱਥਾਂ ਦੀਆਂ ਚੂੜੀਆਂ, ਤੇ ਉਹ ਵੀਡੀਓ 'ਚ ਅੱਗੇ ਦਿਖਾ ਦੂੰਗਾ। ਜੋ ਪਾਕਿਸਤਾਨੀ ਉੱਥੇ ਜਦੋਂ ਕਹਿੰਦੇ ਨੇ ਵੀ ਧੱਕਾ ਜਦੋਂ ਕਿਸੇ ਨਾਲ ਹੋਵੇ ਤੇ ਅੱਤ ਦਾ ਖੁਦਾ ਨਾਲ ਵੈਰ ਹੁੰਦਾ, ਤੇ ਉਹ ਮੁਸਲਿਮ ਕੰਟਰੀ ਦੇ ਵਿੱਚ ਮੁਸਲਮਾਨ ਹੀ ਜਿਹੜੇ ਆ, ਮੁਸਲਿਮ ਕਮਿਊਨਿਟੀ ਦੇ ਐਡਵੋਕੇਟਸ, ਉਹ ਵਿਚਾਰੇ ਉਸ ਦੀ ਮਦਦ ਕਰਨ ਦੇ ਲਈ ਆਏ, ਕਿਉਂਕਿ ਉਹ ਜਿਹੜੇ ਇੱਕ ਕੋਈ ਐਡਵੋਕੇਟ ਨੇ ਉੱਥੇ ਦੇ, ਉਹ ਬਾਏ ਦਾ ਚਾਂਸ ਆਪਣੇ ਕਿਸੇ ਹੋਰ ਮੁਵੱਕਿਲ ਨੂੰ ਮਿਲਣ ਆਏ ਸੀਗੇ ਤੇ ਉੱਥੇ ਉਹਨਾਂ ਨੂੰ ਉਸ ਦੀ ਸਟੋਰੀ ਦਾ ਪਤਾ ਚੱਲਿਆ ਤੇ ਉਹਨਾਂ ਨੇ ਫਿਰ ਉਹਦਾ ਜਿਹੜਾ ਵੀ ਕੇਸ ਹੈਂਡਲ ਕਰਦੇ ਹੋਏ ਇੱਕ ਦੇ ਜਿਹੜਾ ਚੋਰੀ ਦਾ ਕੇਸ ਉਹਦੇ ਉੱਤੇ ਦੇਖੋ ਬਾਹਰੋਂ ਆਈ ਹੈਲਪ ਕਰਨ, ਨਾਲੇ 4 ਲੱਖ ਰਿਆਲ ਲੈ ਕੇ ਆਈ, ਨਾਲੇ ਉਹਦੇ ਕੋਲ ਤਿੰਨ ਚਾਰ ਐਪਲ ਦੇ ਫੋਨ, ਘੱਟੋ ਘੱਟ ਲੱਖਾਂ ਰੁਪਏ ਦਾ ਉਹਦਾ ਗੋਲਡ ਤੇ ਰੋਲੈਕਸ ਦੀ ਘੜੀ ਵੀ ਉਹਦੇ ਕੋਲ। ਉਹ ਦੇਖੋ ਰੋਲੈਕਸ ਦੀ ਘੜੀ ਦਾ ਕੀ ਰੇਟ ਆ। ਤੇ ਉਹਨੂੰ ਵਿਚਾਰੀ ਨੂੰ ਉਹ ਬੰਦਿਆਂ ਨੇ ਇੱਥੇ ਬੁਲਾ ਕੇ, ਜੀ ਤੁਸੀਂ ਆਓ ਇੱਥੇ ਮਦਦ ਕਰੋ, ਇੱਥੇ ਉਹਨੂੰ 1.5 ਮਹੀਨੇ ਰੱਖਿਆ ਗਿਆ ਤੇ ਉਹਦੇ ਨਾਲ ਫਿਜ਼ੀਕਲ ਟੌਰਚਰ ਵੀ ਬਹੁਤ ਹੋਇਆ। ਕਹਿੰਦੇ ਆ ਵੀ ਉਹਦੇ ਜਿਹੜੇ ਆਪਣੇ ਫੋਰਕ ਹੁੰਦੇ ਨੇ ਜਿਹੜੇ ਆ ਜਿਨ੍ਹਾਂ ਨਾਲ ਆਪਾਂ ਨਿਊਡਲਸ ਵਗੈਰਾ ਖਾਂਦੇ ਹਾਂ, ਤੇ ਉਹ ਗਰਮ ਕਰਕੇ ਵੀ ਕਹਿੰਦੇ ਉਹਦੇ 'ਤੇ ਦਾਗੇ ਗਏ ਨੇ। ਉਹ ਫਿਜ਼ੀਕਲ ਹਲੇ ਉਹਨਾਂ ਨੇ ਉਹਨਾਂ ਦੀ ਜਿਹੜੀ ਆ ਉਹ ਮੈਡੀਕਲ ਰਿਪੋਰਟ ਲੈਣੀ ਹੈ। ਤੇ ਇਹ ਦੇਖੋ ਵੀ ਉਹ ਪਾਕਿਸਤਾਨ ਦੇ ਬੰਦੇ ਜਿਹੜੇ ਕਿਸੇ ਜਗ੍ਹਾ ਕੰਮ ਕਰਦੇ ਨੇ, ਉੱਥੋਂ ਉਹਨਾਂ ਦਾ ਘਰ-ਬਾਰ ਚੱਲਦਾ, ਤੇ ਉਹਨਾਂ ਦੇ ਹੀ ਮਤਲਬ ਬੇਟੀ ਨੂੰ ਇੱਥੇ ਬੁਲਾ ਕੇ ਤੇ ਉਹਦੇ ਵਿਰੁੱਧ ਉਹਨਾਂ ਨੇ ਚੋਰੀ ਦਾ ਮੁਕੱਦਮਾ ਦਰਜ ਕਰਾਤਾ। ਤੇ ਨਾਲ ਹੀ ਉਸ ਤੋਂ ਇਲਾਵਾ ਇੱਕ ਹੋਰ ਕੇਸ ਦੇ ਵਿੱਚ ਵੀ ਉਹਦੇ 'ਤੇ ਮੁਕੱਦਮਾ ਦਰਜ ਹੋਇਆ। ਫਿਰ ਜਦੋਂ ਵਕੀਲ ਭਾਈਚਾਰਾ ਉੱਥੇ ਦਾ ਖੜ੍ਹਾ ਹੋਇਆ, ਫਿਰ ਉਹਨਾਂ ਨੇ ਜਾ ਕੇ ਬਿਆਨ ਦਿੱਤੇ ਨੇ ਵੀ ਜਿਹੜਾ ਇਹ ਮੋਬਾਈਲ ਨੇ ਜਾਂ ਇਹ ਜਿਹੜੀ ਗੋਲਡ ਚੀਜ਼ ਹੈ, ਕਿਉਂਕਿ ਪਾਕਿਸਤਾਨ 'ਚ ਤਾਂ ਉਹੋ ਜਿਹਾ ਗੋਲਡ ਵੀ ਨਹੀਂ ਮਿਲਦਾ ਵੀ ਕੋਈ ਦਾਅਵਾ ਕਰ ਦੇਵੇ ਜੀ ਇਹ ਮੇਰਾ ਗੋਲਡ ਇਹਨੇ ਚੋਰੀ ਕੀਤਾ। ਤੇ ਅੱਗੇ ਮੈਂ ਤੁਹਾਨੂੰ ਵੀਡੀਓ ਜ਼ਰੂਰ ਦਿਖਾਊਂਗਾ, ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤਾਂ ਤੁਹਾਨੂੰ ਇਹ ਕਹਾਣੀ ਸਮਝ ਆਊਗੀ। ਤੇ ਮੈਂ ਉਹਨਾਂ ਵਕੀਲਾਂ ਦੇ ਬਿਆਨ ਵੀ ਤੁਹਾਨੂੰ ਸੁਣਾਊਂਗਾ ਜੋ ਵਕੀਲ ਸਾਹਿਬ ਬਿਆਨ ਦੇ ਰਹੇ ਨੇ। ਤੇ ਬੜਾ ਇੰਟਰਸਟਿੰਗ ਜਿਹੜਾ ਇਹ ਫੈਕਟ ਲੱਗਿਆ ਵੀ ਦੱਸ ਯਾਰ, ਇੱਕ ਤਾਂ ਪਾਕਿਸਤਾਨ ਵੈਸੇ ਹੀ ਆਪਣੇ ਹਾਲਾਤਾਂ ਦਾ ਮਾਰਿਆ ਹੋਇਆ ਵਾ, ਫਿਰ ਤੁਸੀਂ ਸਾਊਦੀ ਅਰਬ ਦੇ ਵਿੱਚ ਕੱਲ੍ਹ ਨੂੰ ਜਾ ਕੇ ਕੀ ਮੂੰਹ ਦਿਖਾਓਗੇ ਵੀ ਤੁਸੀਂ ਉਸੇ ਪਾਕਿਸਤਾਨ 'ਚੋਂ ਜਿੱਥੇ ਤੁਹਾਡੀ ਹੈਲਪ ਲਈ ਆਈ ਇੱਕ ਲੇਡੀਜ਼ ਦੇ ਨਾਲ ਤੁਸੀਂ ਉੱਦਾਂ ਦਾ ਅੱਤਿਆਚਾਰ ਕਰ ਰਹੇ ਹੋ, ਉਹਦੇ ਖਿਲਾਫ ਮੁਕੱਦਮੇ ਕਰਾ ਰਹੇ ਹੋ, ਜਦ ਕਿ ਉਹਦੇ ਕੋਲ ਵੈਲਿਡ ਪਾਸਪੋਰਟ ਤੇ ਜੋ ਵੈਲਿਡ ਵੀਜ਼ਾ, ਸਾਰੀਆਂ ਮਤਲਬ ਉਹ ਚੀਜ਼ਾਂ ਉਹਦੀਆਂ ਦਰੁਸਤ ਨੇ, ਪਰ ਪਤਾ ਨਹੀਂ ਕਿਸ ਸ਼ੜਯੰਤਰ ਦੇ ਅਧੀਨ ਜਾਂ ਤਾਂ ਉਸ ਆਈਓ ਨੂੰ ਵੀ ਕੋਈ ਪੈਸਿਆਂ ਸੰਬੰਧੀ ਕੁਛ ਲਾਲਚ ਆ ਗਿਆ ਹੋਣਾ ਜਾਂ ਜਿਹੜਾ ਵੀ ਉੱਚ ਅਧਿਕਾਰੀ ਉਸ ਕੇਸ ਦਾ, ਸ਼ਾਇਦ ਉਹਨੇ ਇਹਨੂੰ ਤਰੀਕੇ ਨਾਲ ਡੀਲ ਨਹੀਂ ਕੀਤਾ। ਤੇ ਹੁਣ ਉੱਥੇ ਦਾ ਜਿਹੜਾ ਵਕੀਲ ਭਾਈਚਾਰਾ ਪਾਕਿਸਤਾਨ ਦਾ, ਉਹ ਉਸ ਨੂਰ ਜਿਹੜੀ ਹਲੇ ਉਹਦੀ ਮੈਨੂੰ ਲੱਗਦਾ ਉਮਰ ਵੀ 23, 24, 25 ਸਾਲ ਹੀ ਹੋਣੀ ਆ, ਉਹਦੇ ਨਾਲ ਖੜ੍ਹਾ ਵਾ। ਤੇ ਆਜੋ ਅੱਗੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣ ਦੇ ਲਈ ਲੈ ਚੱਲਦਾ।
जिसने इस केस में इन्वेस्टिगेशन की, उसको जुल्म और बर्बरियत नजर नहीं आती। हमारे पास हमारी बहन जो सऊदी अरब से आती है कि पाकिस्तान में सैलाब आता है, मैं उधर जाके पाकिस्तानियों की मदद करूं, और वहां से जो ये फैमिली है, अशराफिया फैमिली है, नोबल फैमिली है, इनके खानदान को काबतुल्लाह की जो चाबी है, उसकी अमानत है, वो वहां से आती है पाकिस्तान में पाकिस्तानियों की मदद करने के लिए। लेकिन पाकिस्तानियों का ये आलम है कि उस बेचारी के साथ जो जुल्म और बर्बरियत की, जो पैसे लाई, जो सोना लाया, जो पर्सनल आईफोन्स लाए, वो सारे छीन लिए। उल्टा इनके ऊपर चोरी का केस किया और फॉरेन एक्ट में केस किया। मैं उस एसएसपी इन्वेस्टिगेशन ईस्ट से पूछता हूँ, जो अभी ये बैठा हुआ है, कि तुम्हारे पास जब ये चालान अप्रूवल के लिए आता है कि तुमने इंक्वायरी क्यों नहीं की, तुमने इसका वेरिफिकेशन सऊदी एम्बेसी से क्यों नहीं किया? तुम जिम्मेदार हो, तुम पाकिस्तान के नाम पे धब्बा हो, तुम पुलिस के नाम पे धब्बा हो, तुम्हारे खिलाफ इंक्वायरी होना चाहिए। ये जो आईओ है, उसके खिलाफ भी, आईओ के खिलाफ इंक्वायरी होनी चाहिए। अब इस वाकये की सही
ਇਸ ਕੇਸ ਦੇ ਵਿੱਚ ਜਿਹੜੇ ਇਹ ਵਕੀਲ ਸਾਹਿਬ ਹੁਣ ਆਏ ਨੇ ਮਾਈਕ ਤੇ, ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ, ਇਹ ਆਪਣੇ ਕਿਸੇ ਮੁਵੱਕਿਲ ਨੂੰ, ਆਪਣੇ ਕਿਸੇ ਕਲਾਇੰਟ ਨੂੰ ਮਿਲਣ ਦੇ ਲਈ ਆਏ ਸੀਗੇ ਇਸ ਇੰਪ੍ਰਾਈਜ਼ਨਮੈਂਟ 'ਚ, ਤੇ ਇਹਨਾਂ ਨੇ ਫਿਰ ਇਹ ਮਾਮਲਾ ਸਾਰਾ ਜਿਹੜਾ ਬਾਕੀਆਂ ਦੇ ਧਿਆਨ 'ਚ ਲਿਆਂਦਾ। ਆਓ ਸੁਣਦੇ ਹਾਂ ਇਹ ਕੀ ਕਹਿ ਰਹੇ ਨੇ।
बिस्मिल्लाहिर्रहमानिर्रहीम। रब्बी अल्लाह तबारक व तआला की बारगाह में सर बसुजूद हूँ कि अल्लाह तबारक व तआला ने मेरे ज़िम्मे ये जिम्मेदारी सौंप दी। सेकंड ये कि शायद ये वाक़या पूरा मैं न बता सकूँ और मेरे अंदर इतनी हिम्मत न हो, लेकिन इतना बताऊँ कि इसी महीने की 1 तारीख को, 1 अक्टूबर को इसी कराची लाकअप के अंदर मैं अपने किसी क्लाइंट से मिलने आया और लेडीज प्रिजनर्स थी, जहाँ मेरी मुलाकात इस बच्ची से हुई जिसका नाम फातिमा बिनते नूर है। ये सऊदीयन सिटीजन है जो कि अरबी में बात कर रही थी। अल्हम्दुलिल्लाह, थोड़ी बहुत मैंने अरबी की पहचान रखते हुए मैंने इनसे अरबी में बात की, मैंने इसका सारा मसला समझा, जिसके बाद मैंने वकालतनामा कोर्ट के अंदर फाइल किया और मुझे पता चला कि ये दो केसेस में कोर्ट में है। एक केस है 380 चोरी का और दूसरा केस है फॉरेन एक्ट का। दोनों एफआईआर शारा फैसल थाने की थी। मैं जब केस की गहराई में गया तो मुझे पता चला कि जो कंप्लेनेंट ऑफ the case है, वो इनके वालिद साहब के पास, इनके वालिद साहब उनके कफील थे और सऊदीया में उनके वालिद ने 30 साल इनके वालिद के पास एज ए ड्राइवर की जॉब की।
अब यहाँ उन्होंने बताया कि इनके वालिद के पास, यानी कि इस लड़की के बाप के पास, इन पाकिस्तान का जो कोई एक शख्स है, उसने 30 साल नौकरी की है। कफ़िल शब्द आता है, वो वहाँ के जो अरेबिक लोग हैं, जो अपने यहाँ काम पे लोगों को रखते हैं, तो उसको कफ़िल कहा जाता है। जो संरक्षक होता है, काम देने वाला होता है, उसको कफ़िल कहा जाता है। तो उस कफ़िल, यानी इस लड़की के बाप ने इस बंदे को 30 साल तक नौकरी पे रखा था। आगे सुनते हैं।
इनसे बार बार कांटेक्ट किया और पुरइसरार इनको इस बात पे मजबूर किया, पाकिस्तान में सैलाब आए हुए हैं, आप यहाँ आकर मदद करें, आप बाहर के ममालिक में मदद करती हैं। ये 25 शवाल को सऊदिया एयरलाइंस के थ्रू लीगल तरीके से कराची पहुंचती हैं और जौहर के अंदर एक फ्लैट के अंदर इनको 1.5 से 2 महीना रखा जाता है, जहां इनके पास 4 लाख रियाल होते हैं, तीन आईफोन होते हैं, एक आईफोन इनके अपने इस्तेमाल में होता है जो कि ले लिया जाता है। और उसके बाद जब इन पे जुल्म और बर्बरियत की गई कि और भी पैसे मंगवाओ, उस पूरी फैमिली ने, जो कि कंप्लेनेंट थे, उसके भाई वगैरह थे, उनके और रिश्तेदार थे, उन्होंने जो चम्मच होते हैं लोहे के, वो जला करके इनकी टांगों पे उनको जलाया गया है, सिगरेट से इनको जलाया गया है। और जब ये घर से भाग के बाहर निकली है, इन्होंने 15 पे कॉल की है, तो पुलिस शारा फैसल की पहले 54 में इनको बंद करती है, बाद में चोरी की एफआईआर काटती है और उसमें जितनी भी कैश प्रॉपर्टी इनसे निकलती है, जिसके अंदर इनके चैन होते हैं, इनके लॉकेट होते हैं, इनकी रोलेक्स की घड़ी होती है, इनके आईफोन होते हैं, वो सारे के सारा कैश प्रॉपर्टी जानती है। और अल्हम्दुलिल्लाह सुम्मा अल्हम्दुलिल्लाह, जिसके बाद 3 तारीख को दोबारा इनकी हेयरिंग होती है और मुद्दइया कोर्ट में आती है 8 तारीख को, 8 अक्टूबर को, 9 अक्टूबर को। आज मैंने 249A file की, जिस पे मुद्दइया ने नो ऑब्जेक्शन दे दिया कि जी मुझे कोई ऑब्जेक्शन नहीं है, कोर्ट इसको छोड़ दे। और प्लस में उस 249A application में मैंने मेंशन किया कि जो कैश प्रॉपर्टी है, जिसको केस का हिस्सा बनाया गया है, जिस केस पे 380 की एफआईआर होती है, वो सारी कैश प्रॉपर्टी नहीं है बल्कि पर्सनल सर्च है जो कि हमारी बहन नूर से बरामद हुआ है और उन्होंने उस पर नो ऑब्जेक्शन दिया। आज कोर्ट ने वो तमाम मोबाइल फोन, वो गोल्ड की चीजें, वो रिंग्स, वो इनको दी। इस सारे केस के अंदर पुलिस भी इन्वॉल्व नजर आई, कंप्लेनेंट भी उनके साथ मिला हुआ नजर आया। इस तरह का जुल्म एक बच्ची के साथ, मेरे ख्याल में इसमें जो भी मुद्दई है, मुद्दइया है, उनको सजा मिलनी चाहिए। आज कोर्ट ने इनको एक केस में बरी कर दिया। ये she is still confined in the jail in the Foreign Act case, जिसकी एफआईआर बेयरिंग नंबर 640 है, शारा फैसल के अंदर भी, जो कि पेंडिंग है। इंशाअल्लाह अज़्ज़ व जल उसके अंदर आज कापी सप्लाई इनको हो गई है। 13 तारीख को हमारी कोशिश है कि हम उसमें चार्ज फ्रेम करवाएं और इस केस की प्रॉपर इन्वेस्टिगेशन हो और जो भी इसमें मुलव्विस हैं, चाहे वो पुलिस वाले हैं, चाहे वो बाहर के आम सिटीजन हैं, उन सब का एहतसाब होना चाहिए। मैं चाहूंगा कि अपने जुल्म की रूदाद अगर कुछ टाइम के लिए नूर अपनी जुबान से बताए।
तो चोरी का सामान था, वो कोर्ट में मुद्दई आके खुद ये कहता है कि भाई ये हमारा नहीं है, ये इसका है। ये चेन दिखाएं बुलेट साहब, आप दिखाएं, ये गोल्ड की चेन है जिसमें इसका नाम लिखा हुआ है। रिंग की गोल्ड जो है उसमें भी इसका नाम लिखा हुआ है, नूर। और ये गोल्ड जो पाकिस्तान में मिलता भी नहीं है, ये लॉकेट है।
पाकिस्तान में मिलता भी नहीं।
मेरा ये एसएसपी जो इन्वेस्टिगेशन है, माजिदा हालीपुत्र है। अभी मुझे मालूम हुआ है कि वो खुद भी एक फीमेल है, उसको भी ये एहसास होना चाहिए था कि भाई, इतना बड़ा मैटर है।
ये घड़ी है।
और एक रोलेक्स घड़ी है जो उसके पास थी, जो लाखों रुपए की थी।
और हाथों के हाथ में खड़े।
कंगन है हाथों के जो इसके पास थे।
और चैन है।
एक और चेन है जो इसके पास थी। मैं माजिदा को ये कहता हूँ कि माजिदा, प्लीज आप इसकी दस्ते बाजू बने, आप मिसाल कायम करें। अगर आप चाहते हैं कि पुलिस का जो मोराल है वो सऊदिया में बहाल हो, उधर जाके आपकी वो रेस्पेक्ट करे, आपकी तारीफ करे कि खुदारा आप इसमें इंटरवीन करें।
तो इस पूरी कहानी में ये है कि ये नूर नाम की लड़की है जो सऊदी अरेबिया से यहाँ पे अपने जो इनके वर्कर ही कह सकते हैं, जो पाकिस्तानी इनके यहाँ पे काम करते हैं, उनके कहने पे ये वहाँ गई पाकिस्तान में, कराची में। और उसके बाद इनके ऊपर जो तशद्दुद हुआ है वो तो अब यही बता सकती हैं कि इनको वो कांटों के साथ, गर्म कांटे करके इनके पैरों में लगाए गए हैं, या और जितनी भी मतलब फिज़िकल टॉर्चर इनको किया गया हो, वो तो अब जब मेडिकल होगा इनका तो उसमें सामने आएगा। फिर देखिए, इनकी चैन है, मोबाइल्स हैं और कीमती घड़ी है। सो मैं तो यहाँ पर ये पाकिस्तान पुलिस का फेलियर कहूँगा, नहीं तो पुलिस को इतनी तो जजमेंट होती है ना कि एक उसका आप पासपोर्ट देख रहे हैं, अरेबिक पासपोर्ट है, आईफोन है इतने, और इतना महंगा गोल्ड उन्होंने लिया हुआ है, तो वो कहाँ से चोरी कर सकते हैं? ये टोटली पाकिस्तान पुलिस का फेलियर है या उसके पास दिमाग ही नहीं है।